ਬੀਤੇ ਦਿਨ ਹੀ ਹੁਸ਼ਿਆਰਪੁਰ 'ਚ ਇੱਕ ਬੇਹੱਦ ਦਰਦਨਾਕ ਹਾਦਸਾ ਵਾਪਰਿਆ ਸੀ, ਜਿਸ ਵਿੱਚ RAJDHANI BUS ਨੇ ਮਾਂ ਤੇ ਉਸਦੇ 2 ਪੁੱਤਾਂ ਨੂੰ ਟੱਕਰ ਮਾਰ ਦਿੱਤੀ ਸੀ, ਜਿਸ ਦੌਰਾਨ ਇੱਕ ਪੁੱਤ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਸੀ, ਜਦਕਿ ਮਾਂ ਅਤੇ ਉਸਦੇ ਦੂਜੇ ਪੁੱਤ ਦਾ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਲਾਜ ਚੱਲ ਰਿਹਾ ਸੀ, ਜਿਨ੍ਹਾਂ ਦੀ ਵੀ ਬੀਤੇ ਦਿਨ ਮੌਤ ਹੋ ਗਈ। ਤੇ ਇਸ ਹਾਦਸੇ ਨਾਲ ਪਿੰਡ ਪਵੇ ਝਿੰਗੜਾ, ਜੋ ਕਿ ਦਸੂਹਾ ਹਲਕਾ ਅਧੀਨ ਆਉਂਦਾ ਹੈ, ਪੂਰੇ ਪਿੰਡ 'ਚ ਮਾਤਮ ਛਾ ਗਿਆ ਸੀ, ਕਿਉਂਕਿ ਤੇਜ਼ ਰਫ਼ਤਾਰ RAJDHANI BUS ਵੱਲੋਂ ਪੂਰੇ ਦਾ ਪੂਰਾ ਪਰਿਵਾਰ ਹੀ ਖਤਮ ਕਰ ਦਿੱਤਾ ਗਿਆ ਸੀ। ਕੱਲ੍ਹ ਜਦੋਂ ਇੱਕੋ ਸਮੇਂ ਦੌਰਾਨ ਤਿੰਨ ਚਿਤਾਵਾਂ ਇਕੱਠੀਆਂ ਜਲੀਆਂ ਤਾਂ ਪੂਰੇ ਦਾ ਪੂਰਾ ਪਿੰਡ ਹੀ ਰੋ ਪਿਆ, ਕਿਉਂਕਿ ਪਿੰਡ ਦਾ ਇੱਕ ਸਾਰਾ ਪਰਿਵਾਰ ਹੀ ਬੱਸ ਨੇ ਉਜਾੜ ਕੇ ਰੱਖ ਦਿੱਤਾ ਸੀ। ਇਸ ਦੌਰਾਨ ਪਿੰਡ ਵਾਸੀਆਂ ਤੇ ਰਿਸ਼ਤੇਦਾਰਾਂ ਦਾ ਦੁੱਖ ਵੇਖਿਆ ਨਹੀਂ ਸੀ ਜਾ ਰਿਹਾ। ਸੰਸਕਾਰ ਮੌਕੇ ਪਹੁੰਚੇ ਰਿਸ਼ਤੇਦਾਰਾਂ ਨੇ ਇਸ ਗੱਲ ਨੂੰ ਲੈ ਕੇ ਰੋਸ ਪ੍ਰਗਟਾਇਆ ਕਿ ਪਹਿਲਾਂ ਤਾਂ ਉਹਨਾਂ ਦੀ police ਵੱਲੋਂ ਕੋਈ ਸੁਣਵਾਈ ਨਹੀਂ ਕੀਤੀ ਗਈ ਸੀ ਤੇ ਫਿਰ ਐਸਡੀਐਮ ਵੱਲੋਂ ਭਰੋਸਾ ਵੀ ਦਿੱਤਾ ਗਿਆ ਸੀ, ਪਰੰਤੂ ਅੱਜ ਇੰਨੇ ਵੱਡੇ ਦੁਖਾਂਤ 'ਚ ਉਹਨਾਂ ਨਾਲ ਦੁੱਖ ਵੰਡਾਉਣ ਲਈ ਨਾ ਤਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਹੀ ਪਹੁੰਚਿਆ ਤੇ ਨਾ ਹੀ ਕੋਈ ਰਾਜਨੀਤਿਕ ਨੁਮਾਇੰਦਾ। ਪਰਿਵਾਰ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜੋ ਇੱਕ ਪੁੱਤ ਰਹਿੰਦਾ ਹੈ, ਉਸ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਤਾਂ ਜੋ ਆਪਣਾ ਗੁਜ਼ਾਰਾ ਕਰ ਸਕੇ। HoshiarPur news ਦੇ ਨਾਲ chetan kashyap ਦੀ ਰਿਪੋਰਟ।
ਜਸਵਿੰਦਰ ਕੌਰ ਜੀ, ਅੱਜ ਇੱਕੋ ਜਗ੍ਹਾ 'ਚ ਤਿੰਨ ਚਿਤਾਵਾਂ ਜਲ ਰਹੀਆਂ ਪਿੰਡ ਵਿੱਚ, ਜਿਹੜਾ ਹਾਦਸਾ ਕੀ ਹੋਇਆ ਸੀ, ਪੂਰਾ ਮਾਮਲਾ ਹੈ?
ਮੇਰੇ ਚਾਚੀ ਜੀ ਆਉਂਦੇ ਸੀਗੇ, ਆਪਣੇ ਮਾਇਕੇ ਪਿੰਡ ਜਾ ਕੇ ਰਹਿਣ ਲੱਗ ਪਏ ਸੀਗੇ ਤੇ ਇੱਥੇ ਆਉਂਦੇ ਸੀਗੇ, ਦਾਣਿਆਂ ਲਈ KYC ਕਰਾਉਂਦੇ ਸੀਗੇ ਤੇ ਆਪਣੀ ਪੈਨਸ਼ਨ ਲੈਣ ਆਏ ਸੀਗੇ। ਤੇ ਜਿੱਦਾਂ ਹੀ ਸਰਪੰਚ ਦੇ ਘਰੋਂ ਨਿਕਲੇ ਆ ਤੇ ਰੋਡ ਤੇ ਆਉਂਦੇ ਪਏ ਸੀ, ਆਪਣੇ ਰਸਤੇ ਸੀਗੇ, ਕੱਚੇ ਰਸਤੇ ਸੀਗੇ, ਆਂਦਿਆਂ ਦੇ ਵਿੱਚ ਬੱਸ ਨੇ ਟੱਕਰ ਮਾਰੀ ਆ। 9:10 ਨੂੰ ਇਹ ਹਾਦਸਾ ਹੋਇਆ ਆ। ਉਸ ਦਿਨ ਵੀ ਅਸੀਂ ਧਰਨਾ ਵੀ ਲਾਇਆ, ਕੋਈ ਸੁਣਵਾਈ ਨਹੀਂ ਸਾਡੀ ਹੋਈ। ਠੀਕ ਆ। ਫਿਰ ਇਹ ਤਿੰਨ ਜਾਣੇ ਸੀਗੇ।
ਤੇ ਇਹ ਕਿੰਨੇ ਜਣੇ ਸੀਗੇ ਟੋਟਲ ਔਰ ਰਿਸ਼ਤਾ ਵਿੱਚ ਕੀ ਲੱਗਦੇ ਸੀ ਇੱਕ ਦੂਜੇ?
ਹਾਂਜੀ, ਇਹ ਰਿਸ਼ਤੇ 'ਚ ਮਾਂ ਪੁੱਤ ਲੱਗਦੇ ਸੀਗੇ।
ਮੀਨਾ ਕੁਮਾਰੀ ਜੀ, ਇਹ ਤੁਹਾਡੇ ਕੀ ਲੱਗਦੇ ਸੀ?
ਇਹ ਸਾਡੀ ਜਠਾਣੀ ਲੱਗਦੀ ਸੀ ਭਾਜੀ।
ਤੇ ਉਹਨਾਂ ਦੇ ਦੋ ਬੇਟੇ ਵੀ ਨਾਲ, ਤੇ ਅੱਜ ਤਿੰਨ ਚਿਤਾਵਾਂ ਪਿੰਡ ਵਿੱਚ ਇਕੱਠੀਆਂ ਜਲ ਰਹੀਆਂ, ਤੇ ਤੁਸੀਂ ਇਹ ਦੱਸੋ ਕਿ ਇਹ ਹਾਦਸਾ ਕਦੋਂ ਹੋਇਆ ਸੀ ਔਰ ਕਿੱਦਾਂ ਹੋਇਆ ਸੀਗਾ?
ਹਾਂਜੀ, ਉਹਨਾਂ ਦੇ ਦੋ ਬੇਟੇ, ਇੱਕ ਆਪ। ਹਾਂਜੀ। ਇਹ ਭਾਜੀ 10 ਤਰੀਕ 9ਵਾਂ ਮਹੀਨੇ ਨੂੰ ਹੋਇਆ ਸੀ, ਜਿਹੜਾ ਵਿੱਚ ਇੱਕ ਬੱਚੇ ਦੀ ਤਾਂ ਬੱਸ ਵਾਲੇ ਨੇ ਟੱਕਰ ਮਾਰੀ ਸੀ। ਇੱਕ ਬੱਚੇ ਦੀ ਮੌਕੇ 'ਤੇ death ਹੋ ਗਈ ਸੀ ਤੇ ਦੂਜੇ ਦੋ ਅੰਮ੍ਰਿਤਸਰ ਵਿੱਚ ਦਾਖਲ ਸੀ ਜਦ ਵੈਂਟੀਲੇਟਰ 'ਤੇ, ਉਹਨਾਂ ਦੀ ਵੀ ਅੱਜ 3-4 ਦਿਨ ਤੋਂ death ਹੋ ਗਈ ਆ। ਤੇ ਅੱਜ ਉਹਨਾਂ ਦਾ ਇਕੱਲਾ ਹੀ ਮੁੰਡਾ ਰਹਿ ਗਿਆ ਵਾ। ਅਸੀਂ ਹਾਂਜੀ, ਇੱਕੋ ਹੀ ਰਹਿ ਗਿਆ ਵਾ, ਬਾਕੀ ਸਾਰਾ ਪਰਿਵਾਰ ਪੂਰਾ ਖਤਮ ਹੋ ਗਿਆ, ਇੱਕੋ ਬੱਚਾ ਰਹਿ ਗਿਆ ਭਾਜੀ।
ਇੱਕੋ ਹੀ ਕੀ ਮੰਗ ਕਰਦੇ ਹੋ ਤੁਸੀਂ ਪੰਜਾਬ ਸਰਕਾਰ ਤੋਂ, bhagwant mann ਸਾਹਿਬ ਤੋਂ?
ਪੰਜਾਬ ਸਰਕਾਰ ਕੋਲ ਇਹੋ ਕਹਿੰਦੇ ਆ ਕਿ ਅਸੀਂ ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਉਹ ਬੱਸਾਂ ਵਾਲਿਆਂ ਨੂੰ ਚਾਹੀਦਾ ਇੰਨੀ ਤੇਜ਼ ਬੱਸਾਂ ਨਾ ਚਲਾਉਣ। ਉਹਨਾਂ 'ਤੇ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਹੈਗੀ, ਨਾ ਕੋਈ ਬੱਸ ਵਾਲਾ ਆਇਆ, ਨਾ ਕੋਈ ਉਹਨਾਂ 'ਤੇ ਕੋਈ ਮਾਲਕ ਆਇਆ ਕਿਸੇ ਨੇ ਆਣ ਕੇ, ਨਾ ਕੋਈ ਇੱਥੇ ਵੋਟਾਂ ਲੈਣ ਵਾਸਤੇ ਆ ਜਾਂਦੇ ਆ। ਉੱਦਾਂ ਕੋਈ ਇੱਥੇ ਮੰਤਰੀ ਕੋਈ ਨਹੀਂ ਆਇਆ ਹੈਗਾ, ਨਾ ਕੋਈ ਚੇਅਰਮੈਨ, ਨਾ ਕੋਈ ਮੰਤਰੀ, ਕੋਈ ਨਹੀਂ ਭਾਜੀ ਇੱਥੇ ਵੜਿਆ ਹੈਗਾ।
ਕੋਈ ਸੁਣਵਾਈ ਨਹੀਂ ਕਰਦਾ।
ਕੀ ਹੁਣ ਸਰਕਾਰ ਤੋਂ ਕੀ ਮੰਗ ਹੈ ਤੁਹਾਡੀ?
ਅਸੀਂ ਇਨਸਾਫ ਚਾਹੁੰਦੇ, ਇਸ ਬੱਚੇ ਨੂੰ ਨੌਕਰੀ ਦਿੱਤੀ ਜਾਵੇ।
ਵਰਤਿਆ ਹੈ ਸਾਡੇ ਪਿੰਡ ਪਵਿਆਂ ਵਿੱਚ, ਉਹਦਾ ਭਲੀ ਭਾਂਤੀ ਸਭ ਨੂੰ ਪਤਾ ਹੀ ਹੈ। ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ।
ਇਸ ਕਰਕੇ ਜੋ ਭਾਣਾ ਵਰਤਿਆ ਹੈ, ਉਸ ਦਾ ਜੋ ਬੱਚੇ ਨੂੰ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ ਤਾਂ ਕਿ ਬੱਚਾ ਆਪਣੀ ਜ਼ਿੰਦਗੀ ਬਤੀਤ ਕਰ ਸਕੇ। ਬਾਕੀ ਜੋ ਇਹਨਾਂ ਦੀ mother ਗੁਜ਼ਰ ਗਈ ਹੈ, ਜੋ ਉਹਨਾਂ ਦੇ ਭਰਾ ਗੁਜ਼ਰ ਗਏ ਹਨ, ਉਹ ਕੁਦਰਤ ਦਾ ਕਹਿਰ ਜੋ ਵਾਪਰਿਆ, ਉਹ ਨਾ ਪੂਰਾ ਹੋਣਾ ਘਾਟਾ ਆ। ਅਸੀਂ ਇਹੀ ਕਹਿੰਦੇ ਹਾਂ, ਸਰਕਾਰ ਅੱਗੇ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਬੱਚੇ ਦਾ ਆ ਜੋ ਵੀ ਬੈਨੀਫਿਟ ਬਣਦਾ ਇਹਨੂੰ ਮਿਲਾਇਆ ਦਿੱਤਾ ਜਾਵੇ, ਬਾਕੀ ਨੌਕਰੀ ਦਿੱਤੀ ਜਾਵੇ ਤਾਂ ਕਿ ਉਹ ਆਪਣੀ ਜ਼ਿੰਦਗੀ ਬਤੀਤ ਕਰਦਾ ਜਾਵੇ।
ਸ਼ੇਖਰ ਜੀ, ਅੱਜ ਜਦੋਂ ਐਡਾ ਵੱਡਾ ਹਾਦਸਾ ਵਾਪਰਿਆ, ਅੱਜ ਇਕੱਠੇ ਸੰਸਕਾਰ ਮਾਂ ਦਾ ਦੋ ਪੁੱਤਾਂ ਦਾ ਕੀਤਾ ਹੈ, ਇਹ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਇਹ ਜੀ ਜੋ ਹਾਦਸਾ ਹੋਇਆ, ਇਹ 10 ਤਰੀਕ ਨੂੰ ਹੋਇਆ ਸੀਗਾ ਜੀ। ਇੱਕ ਪ੍ਰਾਈਵੇਟ ਬੱਸ ਜੋ ਰਾਜਧਾਨੀ ਔਰਬਿਟ ਕੰਪਨੀ ਦੀ ਹੈ, ਉਹਨੇ ਇਹਨਾਂ ਤਿੰਨਾਂ ਨੂੰ ਟੱਕਰ ਮਾਰੀ ਸੀ, ਜਿਸ ਵਿੱਚ ਇੱਕ ਮਾਂ ਸੀ, ਉਸ ਦੇ ਦੋ ਬੇਟੇ ਸੀਗੇ। ਉਹਨਾਂ ਦੇ ਵਿੱਚੋਂ ਇੱਕ ਬੇਟੇ ਦੀ ਮੌਕੇ ਤੇ ਮੌਤ ਹੋ ਗਈ ਸੀਗੀ, ਦੋਨਾਂ ਨੂੰ ਦਸੂਹਾ ਹਸਪੀਟਲ ਲੈ ਕੇ ਗਿਆ ਸੀ। ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰ ਦਿੱਤਾ ਸੀਗਾ, ਜਿੱਥੇ ਕਿ ਉਹਨਾਂ ਦੀ 2 ਦਿਨ ਪਹਿਲਾਂ ਮੌਤ ਹੋ ਗਈ। ਅੱਜ ਇਹਨਾਂ ਦੇ ਨਾਂ ਦਾ ਸੰਸਕਾਰ ਕੀਤਾ ਜਾ ਰਿਹਾ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਬੱਚੇ ਨੂੰ ਜੋ ਵੀ ਸਰਕਾਰੀ ਨੌਕਰੀ ਦਿੱਤੀ ਜਾਵੇ ਤਰਸ ਦੇ ਆਧਾਰ ਤੇ। ਔਰ ਅਸੀਂ ਇੱਕ ਹੋਰ ਸਾਨੂੰ ਇਤਰਾਜ਼ ਹੈ ਕਿ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇਸ ਮੌਕੇ ਤੇ ਨਹੀਂ ਪਹੁੰਚਿਆ, ਨਾ ਐਮਐਲਏ, ਨਾ ਹੀ ਕੋਈ ਹੋਰ ਐਸਡੀਐਮ ਵਗੈਰਾ ਕੋਈ ਨਹੀਂ ਪਹੁੰਚੇ। ਅਸੀਂ ਇਹੀ ਚਾਹੁੰਦੇ ਹਾਂ ਕਿ ਬੱਚੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ।
ਅੱਜ ਹਾਦਸਾ ਜੋ ਹੋਇਆ ਸੀਗਾ, ਸੰਸਕਾਰ ਕੀਤਾ, ਤੁਹਾਡੇ ਨਾਲ ਜੋ ਪ੍ਰਸ਼ਾਸਨ ਨੇ ਕੁਝ ਵਾਅਦੇ ਕੀਤੇ ਸੀ, ਕੀ ਉਸ ਤੇ ਦੱਸੋ ਜਰਾ ਜਾਣਕਾਰੀ।
ਭਾਜੀ, ਕੁਛ ਵੀ ਵਾਅਦੇ ਜਿਹੜੇ ਵੀ ਉਹਨਾਂ ਨੇ ਕਰਕੇ ਗਏ, ਐਸਡੀਐਮ ਆਏ ਸੀਗੇ, ਉਹ ਕਹਿੰਦੇ ਸੀ ਕਿ ਤੁਹਾਡੀ ਅਸੀਂ ਮਾਲੀ ਸਹਾਇਤਾ ਵੀ ਕਰਾਂਗੇ। ਉਹਨਾਂ ਨੇ ਕੁਛ ਵੀ ਨਹੀਂ ਕੀਤਾ ਇੱਥੇ ਆ ਕੇ, ਇੱਕ ਵਾਰੀ ਵੀ ਆ ਕੇ ਨਹੀਂ ਗਏ। ਸੰਸਕਾਰ ਹੋਇਆ ਅੱਜ, ਉੱਥੇ ਵੀ ਨਹੀਂ ਆਏ ਇਹ। ਠੀਕ ਹੈ, ਨਾ ਕੋਈ police ਅਧਿਕਾਰੀ ਆਇਆ, ਕੋਈ ਵੀ ਵੱਡਾ ਅਫਸਰ ਕੋਈ ਵੀ ਨਹੀਂ ਇੱਥੇ ਪਹੁੰਚਿਆ, ਨਾ ਕਿ ਐਮਐਲਏ ਪਹੁੰਚਿਆ ਇੱਥੇ। ਠੀਕ ਹੈ ਜੀ। ਬਾਕੀ ਜੀ ਜੋ ਬੱਸ ਵਾਲੇ ਆ, ਇਹ ਬਹੁਤ ਤੇਜ਼ ਚਲਾਉਂਦੇ ਪਏ ਆ, ਕੋਈ ਇਹਨਾਂ ਦਾ ਕੋਈ ਸਿਸਟਮ ਹੈ ਨਹੀਂਗਾ ਬੱਸ ਦਾ। ਇੰਨੀ ਸਪੀਡ ਨਾਲ ਜਾਂਦੇ, ਜੋ ਹਜੇ ਹਫਤਾ ਹੋਇਆ ਇਹ ਗੱਲ ਨੂੰ, ਹਜੇ ਵੀ ਬੱਸ ਉਹੀ ਸਪੀਡ ਨਾਲ ਚੱਲ ਰਹੀ ਹੈ ਭਾਜੀ। ਕੋਈ ਵੀ ਜਾਣੀ ਕਿ ਬੱਸ ਦਾ ਕੋਈ ਰੂਲ ਰੈਗੂਲੇਸ਼ਨ ਨਹੀਂ ਹੈਗਾ।
ਤੇ ਕੀ ਤੁਸੀਂ ਕੀ ਹੁਣ ਅਗਲੀ ਤੁਹਾਡੀ ਤਿਆਰੀ ਹੈ?
ਮੇਰੀ ਭਾਜੀ ਇਹੀ ਹੈਗਾ ਕਿ ਇੱਥੇ ਕੋਈ ਸਪੀਡ ਲਿਮਟ ਬਣਾਈ ਜਾਵੇ, ਬੋਰਡ ਲਗਾਏ ਜਾਣ, ਕੈਮਰੇ ਲਗਾਏ ਜਾਣ, ਕਿ ਜਾ ਕੇ ਪਤਾ ਤਾਂ ਲੱਗੇ ਕਿ ਕੀ ਕਿੱਦਾਂ ਹੋ ਰਹੇ ਹਾਦਸੇ, ਕਿੱਦਾਂ ਹੋ ਰਹੇ। ਦੂਜਾ ਹਾਦਸਾ ਹੋ ਗਿਆ ਇਹ ਇਸ ਮਹੀਨੇ ਦੇ ਵਿੱਚ, ਇਹ ਦੂਜਾ ਹਾਦਸਾ ਹੈ ਭਾਜੀ। ਅੱਗੇ ਤੋਂ ਜਾਣੀ ਕਿ ਬੱਸਾਂ ਦਾ ਇੰਨਾ ਸਿਸਟਮ ਬਣਾਉਣਾ ਚਾਹੀਦਾ ਕਿ ਕੋਈ ਹਾਦਸਾ ਨਾ ਹੋਵੇ ਇੱਦਾਂ ਦਾ, ਕਿਉਂਕਿ ਇੱਕ ਇੱਕ ਘਰ ਦੇ ਤਿੰਨ ਜੀ ਪੂਰੇ ਹੋਣੇ ਬਹੁਤ ਵੱਡੀ ਗੱਲ ਆ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.